ਇਹ ਹਜ਼ਾਰ ਸਕੁਅਰ ਫੁੱਟ ਦਾ ਸ਼ੈੱਡ ਆ,
ਹਾਂਜੀ ਹਾਂਜੀ, ਹਜ਼ਾਰ ਸਕੁਅਰ ਫੁੱਟ ਦਾ ਸ਼ੈੱਡ ਹੈ ਜੀ। ਇਹ 'ਤੇ ਪੰਜਾਹ ਹਜ਼ਾਰ ਰੁਪਈਆ ਖਰਚਾ ਆ ਜੀ, ਫਿਰ ਇਕੱਲੀ ਛੱਤ ਆ ਜੀ।
ਕੱਲੀ ਛੱਤ ਦਾ।
ਜੇਕਰ ਜੇ ਆਪਾਂ ਨੂੰ ਹੋਰ ਵੀ ਵੇਖਿਆ ਜਾਵੇ, ਜਿਵੇਂ ਆਪਣੇ ਕਈ ਏਰੀਏ ਦੇ ਵਿੱਚ ਮਿੱਟੀ ਦੀ ਸਮੱਸਿਆ ਹੁੰਦੀ ਹੈ, ਚੀਕਣੀ ਮਿੱਟੀ ਨਹੀਂ ਮਿਲਦੀ, ਉਹ ਵੀ ਉਹ ਪ੍ਰੋਵਾਈਡ ਕਰਾ ਕੇ ਦਿੰਦੇ, ਉਹਦੇ ਐਕਸਟਰਾ ਚਾਰਜਸ ਲੱਗਦੇ ਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਉਹਦੇ ਚਾਰਜਰ ਐਕਸਟਰਾ ਲੱਗ ਜਾਣਗੇ ਵੀ ਲੇਬਰ ਵੀ ਸਾਰੀ ਉਹਨਾਂ ਦੀ ਆ।
ਆਪ ਹੀ ਹੈ ਜੀ ਉਹਨਾਂ ਦਾ ਲੇਬਰ, ਲੇਬਰ ਵੀ ਉਹਨਾਂ ਦੀ ਹੈ ਜੀ, ਸਾਰਾ ਕੁਛ ਉਹਨਾਂ ਦਾ ਜੀ।
ਤੇ
ਆਪਾਂ ਤਾਂ ਸਿਰਫ ਇੱਕ ਬਸ ਆਪਦਾ ਆਰਾਮ ਨਾਲ ਬੈਠ ਜਾਣਾ ਜੀ, ਕੋਈ ਦਿੱਕਤ ਨਹੀਂ ਜੀ।
ਹੂੰ ਠੀਕ ਹੈ ਜੀ,
ਉਹਨਾਂ ਦੇ ਵਾਂਸ ਵੀ ਉਹਨਾਂ ਦੇ ਆ, ਇਹਦੇ ਉੱਤੇ ਆ ਚਾਦਰ ਪੈਂਦੀ ਆ, ਉਹ ਵੀ ਉਹਨਾਂ ਦੀ ਆ ਜੀ। ਜਿਹੜੇ ਕੋਈ ਕਾਨੇ ਵਗੈਰਾ ਸਿਰਕੀ ਆ ਜੀ, ਉੱਤੇ ਜਿਹੜਾ ਤਰਪਾਲ ਆ ਜੀ, ਉਹ ਵੀ ਉਹਨਾਂ ਦੀ ਆ ਜੀ, ਸਾਰਾ ਮਟੀਰੀਅਲ ਆ ਜੀ।
ਠੀਕ ਹੈ ਜੀ। ਉਹ ਵੀ ਸਾਰਾ ਮਟੀਰੀਅਲ ਵੀ ਉਹਨਾਂ ਦਾ ਤੇ ਸਾਰੀ ਲੇਬਰ ਵੀ ਉਹਨਾਂ ਦੀ।
ਹੁਣ ਇਹ ਆ ਵਾਂਸ ਵਾਲੀ ਛੱਤ ਆ ਜੀ, ਇਹ ਗਰਮੀਆਂ ਦੇ ਵਿੱਚ ਤਾਂ ਬਿਲਕੁਲ ਠੰਡੀ ਰਹਿੰਦੀ ਆ ਅਤੇ ਸਿਆਲ ਦੇ ਵਿੱਚ ਇਹਦੇ ਵਿੱਚ ਕੋਈ ਠੰਡ ਨਹੀਂ ਲੱਗਦੀ, ਕੋਈ ਕੁਛ ਨਹੀਂ।
ਠੀਕ ਹੈ ਜੀ। ਹੂੰ
ਪਸ਼ੂ ਵੇਖੋ ਜੀ ਆਰਾਮ ਨਾਲ ਖੜ੍ਹੇ ਆ ਜੀ, ਕੋਈ ਇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਹੂੰ ਲਓ ਜੀ, ਗਰਮੀ ਦਾ ਟਾਈਮ ਆ ਗਿਆ ਤੇ ਗਰਮੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਨ੍ਹਾਂ ਨੂੰ ਔਖਾ ਆ ਉਹ ਹੁੰਦੇ ਆਪਣੇ ਡੇਅਰੀ farmer. ਐਸੇ ਕਰਕੇ ਅੱਜ ਆਪਾਂ ਤੁਹਾਨੂੰ ਆਹ ਸ਼ੈੱਡ ਦਿਖਾਵਾਂਗੇ ਜਿਹੜਾ ਤੁਸੀਂ ਪਿੱਛੇ ਆਪਣੇ ਦੇਖੀ ਜਾਂਦੇ ਹੋ। ਇਹ ਸ਼ੈੱਡ ਦੀ ਖਾਸ ਗੱਲ ਕੀ ਹੈ ਵੀ ਇਹ ਗਰਮੀ ਦੇ ਵਿੱਚ ਤਾਂ ਠੰਡਾ ਰਹਿੰਦਾ ਤੇ ਸਿਆਲ ਦੇ ਵਿੱਚ ਇਹ ਨਿੱਘਾ ਰਹਿੰਦਾ। ਤੇ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ, ਸਾਰੀ ਤੁਹਾਨੂੰ ਡਿਟੇਲ ਦੱਸਾਂਗੇ ਵੀ ਕਿਵੇਂ ਬਣਿਆ ਇਹ, ਕਿੰਨਾ ਖਰਚਾ ਆ ਗਿਆ, ਕਿੰਨੇ ਬਾਈ ਕਿੰਨੇ ਦਾ ਹੈਗਾ। ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨ। ਮੇਰਾ ਨਾਮ ਜੀ ਜਗਮੀਤ ਸਿੰਘ ਆ ਜੀ। ਪਹਿਲਾਂ ਤਾਂ ਬਾਈ ਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਤੁਸੀਂ ਆਏ ਆ ਸਾਡੇ ਗ੍ਰਹਿ ਵਿਖੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਹਾਂਜੀ ਹਾਂਜੀ, ਧੰਨਵਾਦ ਜੀ। ਤੇ ਆਪਾਂ ਇਸ ਟਾਈਮ ਕਿਹੜੀ ਜਗ੍ਹਾ ਦੇ ਉੱਤੇ ਖੜੇ ਹਾਂ ਜੀ?
ਸਾਡਾ ਪਿੰਡ ਹੈਗਾ ਜੀ ਚੱਕ ਟਾਹਲੀ ਵਾਲਾ ਜੀ, ਇਹਨੂੰ ਮੌਲਵੀ ਵਾਲਾ ਵੀ ਕਹਿੰਦੇ ਆ ਜੀ।
ਹਾਂਜੀ,
ਅਸੀਂ ਬਾਹਰ ਟਾਹਣੀ ਦੇ ਵਿੱਚ ਬੈਠੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹਨੇ ਪਿੰਡ ਆਪਣਾ ਦੱਸਤਾ। ਤੇ ਬਈ ਜੇ ਆਪਾਂ ਸ਼ੈੱਡ ਦੀ ਗੱਲ ਕਰੀਏ ਹਨਾ, ਆਪਾਂ ਸ਼ੁਰੂ 'ਚ ਇੱਕ ਹੀ ਗੱਲ ਆਖੀ ਸੀ ਵੀ ਗਰਮੀ ਦਾ ਟਾਈਮ ਆ ਗਿਆ ਤੇ ਇਹ ਜਿਹੜਾ ਸ਼ੈੱਡ ਹੈ ਇਹ ਠੰਡਾ ਰਹਿੰਦਾ।
ਹਾਂਜੀ ਹਾਂਜੀ
ਤੇ ਆਪਣਾ ਕੀ ਪਰਪਸ ਰਿਹਾ ਇਹ ਸ਼ੈੱਡ ਬਣਵਾਉਣ ਦੇ ਵਿੱਚ, ਵੀ ਕਿੱਥੋਂ ਆਪਾਂ ਨੂੰ ਪਤਾ ਲੱਗਿਆ, ਕਿਵੇਂ ਆਪਣੇ ਦਿਮਾਗ ਦੇ ਵਿੱਚ ਆਈਡੀਆ ਆਇਆ ਵੀ ਇਹ ਸ਼ੈੱਡ ਬਣਾਇਆ ਜਾਵੇ?
ਹਾਂਜੀ ਹਾਂਜੀ ਬਾਈ ਬਾਈ ਜੀ ਜਿਹੜੇ ਇਹ ਸ਼ੈੱਡ ਆ ਜੀ, ਜਿਵੇਂ ਆਪਾਂ ਪਹਿਲਾਂ ਜੀ ਟੀਨਾਂ ਵਗੈਰਾ ਲੋਕ ਪਾ ਲੈਂਦੇ ਆ ਜੀ ਜਾਂ ਕੁਛ ਵੀ ਆ ਜੀ, ਉਹ ਗਰਮੀਆਂ ਦੇ ਵਿੱਚ ਬਹੁਤ ਤਪਦੀਆਂ ਜੀ।
ਹਾਂਜੀ, ਠੀਕ ਹੈ ਜੀ।
ਜਿਹੜਾ ਇਹ ਫਿਰ ਵੀ ਪੁਰਾਣੇ ਟਾਈਮ ਦੇ ਵਿੱਚ ਵਾਂਸ ਵਾਲੀ ਛੱਤ ਚੱਲਦੀ ਹੁੰਦੀ ਸੀ, ਹੁਣ ਇਹ ਆ ਵਾਂਸ ਵਾਲੀ ਛੱਤ ਆ ਜੀ, ਇਹ ਗਰਮੀਆਂ ਦੇ ਵਿੱਚ ਤਾਂ ਬਿਲਕੁਲ ਠੰਡੀ ਰਹਿੰਦੀ ਆ ਅਤੇ ਸਿਆਲ ਦੇ ਵਿੱਚ ਇਹਦੇ ਵਿੱਚ ਕੋਈ ਠੰਡ ਨਹੀਂ ਲੱਗਦੀ, ਕੋਈ ਕੁਛ ਨਹੀਂ।
ਹਾਂਜੀ, ਠੀਕ ਹੈ ਜੀ। ਹੂੰ
ਪਸ਼ੂ ਵੇਖੋ ਜੀ ਆਰਾਮ ਨਾਲ ਖੜ੍ਹੇ ਆ ਜੀ, ਕੋਈ ਇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਹੂੰ ਤੇ ਇਹ ਜਿਹੜਾ ਗਰਮੀਆਂ ਦੇ ਵਿੱਚ ਤੁਸੀਂ ਆਖਿਆ ਠੰਡਾ ਰਹਿੰਦਾ, ਇਹ ਚੀਜ਼ ਆਪਾਂ ਫੀਲ ਕੀਤੀ ਅੰਦਰ ਇਹਦੇ ਵਿੱਚ ਰਹਿ ਕੇ ਵੀ ਪਹਿਲਾਂ ਆਪਣੇ ਪੁਰਾਣੇ ਸ਼ੈੱਡ ਟੀਨਾਂ ਦੇ ਸੀ ਹਨਾ, ਉਹਨਾਂ ਨਾਲੋਂ ਕਿੰਨਾ ਕੁ ਫਰਕ 'ਚ ਰਹਿੰਦਾ ਇਹ?
ਹਾਂਜੀ ਹਾਂਜੀ, ਇਹਨਾਂ ਉਹਨਾਂ ਨਾਲੋਂ ਹੀ ਬਹੁਤ ਜ਼ਿਆਦਾ ਫਰਕ 'ਚ ਹੈ ਜੀ। ਆਪਣੇ ਉੱਧਰ ਸ਼ੈੱਡ ਬਣੇ ਹੋਏ ਆ ਜੀ, ਉਹਦੇ 'ਤੇ ਟੀਨਾਂ ਪਾਈਆਂ ਹੋਈਆਂ ਜੀ, ਅਤੇ ਇਹ ਸ਼ੈੱਡ ਦੇ ਉੱਤੇ ਹੈ ਜੀ ਵਾਂਸ ਵਾਲੀ ਛੱਤ ਆ ਜੀ।
ਹੂੰ ਠੀਕ ਹੈ ਜੀ।
ਹਾਂਜੀ
ਐਸੇ ਕਰਕੇ ਤੁਸੀਂ ਆਖਿਆ ਵੀ ਇਹ ਫਰਕ 'ਚ ਤਾਂ ਰਹਿੰਦਾ, ਠੰਡਾ ਰਹਿੰਦਾ ਹਨਾ।
ਹਾਂਜੀ ਹਾਂਜੀ ਆਹ ਤੁਸੀਂ ਦੇਖੋ ਜੀ, ਪਸ਼ੂ ਖੜ੍ਹੇ ਆ ਜੀ ਆਪਣੇ ਆਰਾਮ ਨਾਲ ਖੜ੍ਹੇ ਆ ਜੀ ਐਨ ਬਿਲਕੁਲ। ਅਤੇ ਨਹੀਂ ਤਾਂ ਜੀ ਜਿਹੜੇ ਟੀਨ ਵਾਲੇ ਹੁੰਦੇ ਜੀ ਉਹ ਤਪਦੇ ਆ ਜੀ ਬਹੁਤ ਜ਼ਿਆਦਾ, ਉਹਦੇ ਵਿੱਚ ਪਸ਼ੂਆਂ ਨੂੰ ਬਹੁਤ ਔਖਾ ਹੁੰਦਾ ਜੀ।
ਹੂੰ ਤੇ ਬਾਈ ਹੁਣ ਆਪਾਂ ਇਹਦੇ ਏਰੀਏ ਦੀ ਗੱਲ ਕਰ ਲੈਂਦੇ ਹਾਂ ਹਨਾ, ਇਹ ਕਿੰਨਾ ਕੁ ਲੰਮਾ ਹੈ ਤੇ ਕਿੰਨਾ ਕੁ ਚੌੜਾ ਹੈ ਇਹ ਸ਼ੈੱਡ?
ਹਾਂਜੀ, ਇਹ ਬਾਈ ਜੀ ਚਾਲੀ ਬਾਏ ਛੱਬੀ ਫੁੱਟ ਆ ਜੀ, ਚਾਲੀ ਫੁੱਟ ਲੰਮਾ ਜੀ ਤੇ ਛੱਬੀ ਫੁੱਟ ਚੌੜਾ ਜੀ,
ਠੀਕ ਹੈ ਜੀ। ਚਾਲੀ ਫੁੱਟ ਲੰਮਾ ਤੇ ਛੱਬੀ ਫੁੱਟ ਇਹ ਚੌੜਾ ਹਨਾ।
ਚੌੜਾ ਜੀ।
ਤੇ ਕਿੰਨੇ ਪਸ਼ੂਆਂ ਦੀ ਕੈਪੈਸਿਟੀ ਹੈ ਇਹਦੇ ਵਿੱਚ ਆਪਣੀ, ਵੀ ਕਿੰਨੇ ਕੁ ਪਸ਼ੂ ਆਪਾਂ ਰੱਖ ਸਕਦੇ ਹਾਂ?
ਇਹਦੇ ਵਿੱਚ ਜੀ ਆਪਾਂ ਕੁੱਲ ਮਿਲਾ ਕੇ ਵੀਹ ਕੁ ਪਸ਼ੂ ਆਪਾਂ ਰੱਖ ਸਕਦੇ ਹਾਂ ਜੀ।
ਵੀਹ ਪਸ਼ੂ ਆਪਣੇ ਖੁੱਲੇ ਡੁੱਲੇ ਰਹਿ ਲੈਣਗੇ।
ਹਾਂਜੀ, ਖੁੱਲ੍ਹੇ ਡੁੱਲੇ ਰਹਿ ਸਕਦੇ ਆ ਜੀ, ਕੋਈ ਇਹਦੇ ਵਿੱਚ ਕੋਈ ਗਰਮੀ ਨਹੀਂ ਆਉਂਦੀ, ਕੋਈ ਕੁਛ ਨਹੀਂ ਗਾ ਜੀ।
ਠੀਕ ਹੈ ਜੀ। ਹੂੰ। ਤੇ ਹੁਣ ਬਾਈ ਆਪਾਂ ਇਹਦੇ ਖਰਚੇ ਦੀ ਗੱਲ ਕਰ ਲੈਂਦੇ ਹਾਂ ਹਨਾ, ਵੀ ਇਹਦਾ ਖਰਚਾ ਕਿੰਨਾ ਕੁ ਆਜੂ ਜੇ ਕਿਸੇ ਵੀਰ ਨੇ ਇਹ ਬਣਵਾਉਣਾ ਹੋਵੇ ਤਾਂ?
ਹਾਂਜੀ ਹਾਂਜੀ। ਜੇ ਤਾਂ ਬਾਈ ਜੀ ਆਪਾਂ ਇਕੱਲੀ ਛੱਤ ਦੀ ਗੱਲ ਕਰੀਏ ਜੀ, ਛੱਤ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜੀ ਲੇਬਰ ਦੀ।
ਹਾਂਜੀ। ਹੂੰ
ਹਾਂ, ਲੇਬਰ ਨਹੀਂ ਮਿਲਦੀ ਗੀ। ਇਹ ਜਿਹੜੇ ਬਾਈ ਜੀ ਦਾ ਪਿੰਡ ਹੈਗਾ ਜੀ, ਉਹਨਾਂ ਦਾ ਪਿੰਡ ਬੁੱਟਰ ਹੈ ਜੀ, ਉਹ ਬਾਈ ਜੀ ਠੇਕਾ ਹੀ ਮਾਰਦੇ ਆ ਆਪਦਾ, ਕਿ ਠੇਕਾ ਮਾਰ ਕੇ ਹੁਣ ਆਪਣੇ ਇਹ ਹੈਗਾ ਸ਼ੈੱਡ ਹੈ ਜੀ, ਕੁੱਲ ਮਿਲਾ ਕੇ ਆਪਾਂ ਵੇਖਿਆ ਜਾਵੇ ਤੋ ਹਜ਼ਾਰ ਪਲੱਸ ਹੀ ਹੈ ਜੀ।
ਹੂੰ
ਅਤੇ ਇਹਦਾ ਜੇ ਦੇਖਿਆ ਜਾਵੇ ਕਿ ਇਸ ਛੱਤ 'ਤੇ ਸਿਰਫ ਪੰਜਾਹ ਹਜ਼ਾਰ ਰੁਪਈਆ ਖਰਚਾ ਆਇਆ ਜੀ।
ਹੂੰ। ਵੀ ਇਹ ਹਜ਼ਾਰ ਸਕੁਅਰ ਫੁੱਟ ਦਾ ਸ਼ੈੱਡ ਆ
ਹਾਂਜੀ ਹਾਂਜੀ, ਹਜ਼ਾਰ ਸਕੁਅਰ ਫੁੱਟ ਦਾ ਸ਼ੈੱਡ ਹੈ ਜੀ, ਇਹ 'ਤੇ ਪੰਜਾਹ ਹਜ਼ਾਰ ਰੁਪਈਆ ਖਰਚਾ ਆਇਆ ਜੀ, ਫਿਰ ਇਕੱਲੀ ਛੱਤ ਆ ਜੀ।
ਕੱਲੀ ਛੱਤ ਦਾ।
ਜੇਕਰ ਜੇ ਆਪਾਂ ਨੂੰ ਹੋਰ ਵੀ ਵੇਖਿਆ ਜਾਵੇ, ਜਿਵੇਂ ਆਪਣੇ ਕਈ ਏਰੀਏ ਦੇ ਵਿੱਚ ਮਿੱਟੀ ਦੀ ਸਮੱਸਿਆ ਹੁੰਦੀ ਹੈ, ਚੀਕਣੀ ਮਿੱਟੀ ਨਹੀਂ ਮਿਲਦੀ, ਉਹ ਵੀ ਉਹ ਪ੍ਰੋਵਾਈਡ ਕਰਾ ਕੇ ਦਿੰਦੇ, ਉਹਦੇ ਐਕਸਟਰਾ ਚਾਰਜਸ ਲੱਗਦੇ ਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਉਹਦੇ ਚਾਰਜਰ ਐਕਸਟਰਾ ਲੱਗ ਜਾਣਗੇ। ਵੀ ਜੇ ਕਿਸੇ ਵੀਰ ਕੋਲੇ ਹੈਗੀ ਹਨਾ ਮਿੱਟੀ, ਕਈ ਵਾਰੀ farmer ਆਖ ਦਿੰਦਾ ਵੀ ਅਸੀਂ ਆਪੇ ਪਾ ਲਾਂਗੇ ਮਿੱਟੀ, ਤੇ ਕਈ ਵਾਰੀ ਕਿਸੇ ਕੋਲੇ ਨਹੀਂ ਹੁੰਦੀ, ਉਹ ਵੀ ਤੁਸੀਂ ਇਹਨੇ ਪ੍ਰੋਵਾਈਡ ਕਰਾ ਦਿੰਦੇ ਆ।
ਹਾਂਜੀ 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 ਪ੍ਰੋਵਾਈਡ ਕਰਾ ਕੇ ਦਿੰਦੇ।
ਤੇ ਪਿੰਡ ਦੱਸਿਆ ਤੁਸੀਂ ਬੁੱਟਰ ਸਰੀ ਹਨਾ।
ਹਾਂਜੀ, ਬੁੱਟਰ ਜੀ
ਤੇ ਬਾਕੀ ਆਪਾਂ ਮਿਸਤਰੀ ਸਾਹਿਬ ਦਾ ਨੰਬਰ ਸਕਰੀਨ ਤੇ ਦੇ ਦਾਂਗੇ ਜੇ ਕਿਸੇ ਵੀਰ ਨੇ ਇਹੋ ਜਿਹੇ ਸ਼ੈੱਡ ਤਿਆਰ ਕਰਵਾਉਣੇ ਹੋਣ। ਤੇ ਬਾਕੀ ਡਿਟੇਲ ਬਾਈ ਜੀ ਨੇ ਦੱਸਤੀ ਹੈ। ਬਾਈ ਜਿਹੜਾ ਇਹ ਮਟੀਰੀਅਲ ਬਾਂਸ ਤੇ ਇਹਦੇ ਉੱਤੇ ਆਹ ਜਿੰਨਾ ਵੀ ਆ, ਇਹ ਲੇਬਰ ਸਣੇ ਉਹ ਸਾਰਾ ਆਪ ਹੀ ਕਰਦੇ ਆ?
ਆਪ ਹੀ ਹੈ ਜੀ ਉਹਨਾਂ ਦਾ ਲੇਬਰ, ਲੇਬਰ ਵੀ ਉਹਨਾਂ ਦੀ ਹੈ ਜੀ, ਸਾਰਾ ਕੁਛ ਉਹਨਾਂ ਦਾ ਜੀ।
ਵੀ ਲੇਬਰ ਵੀ ਸਾਰੀ ਉਹਨਾਂ ਦੀ ਆ? ਤੇ
ਆਪਾਂ ਤਾਂ ਸਿਰਫ ਇੱਕ ਬਸ ਆਪਦਾ ਆਰਾਮ ਨਾਲ ਬੈਠ ਜਾਣਾ ਜੀ, ਕੋਈ ਦਿੱਕਤ ਨਹੀਂ ਗੀ।
ਹੂੰ।
ਉਹਨਾਂ ਦੇ ਵਾਂਸ ਵੀ ਉਹਨਾਂ ਦੇ ਆ, ਇਹਦੇ ਉੱਤੇ ਆ ਚਾਦਰ ਪੈਂਦੀ ਆ ਉਹ ਵੀ ਉਹਨਾਂ ਦੀ ਆ ਜੀ, ਜਿਹੜੇ ਕੋਈ ਕਾਨੇ ਵਗੈਰਾ ਸਿਰਕੀ ਆ ਜੀ, ਉੱਤੇ ਜਿਹੜਾ ਤਰਪੈਲ ਆ ਜੀ, ਉਹ ਵੀ ਉਹਨਾਂ ਦੀ ਆ ਜੀ, ਸਾਰਾ ਮਟੀਰੀਅਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਉਹ ਵੀ ਸਾਰਾ ਮਟੀਰੀਅਲ ਵੀ ਉਹਨਾਂ ਦਾ ਤੇ ਸਾਰੀ ਲੇਬਰ ਵੀ ਉਹਨਾਂ ਦੀ ਆ, ਵੀ ਉਹਨਾਂ ਨੇ ਆਪਣੇ ਨਾਲ ਸਿੱਧਾ ਸਿੱਧਾ ਠੇਕਾ ਮੁਕਾਇਆ ਤੇ ਆਉਣਗੇ ਤੇ ਸ਼ੈੱਡ ਪਾ ਕੇ ਉਹ ਉੱਠ ਜਾਂਦੇ ਆ ਹਨਾ।
ਉੱਠ ਜਾਂਦੇ ਜੀ, ਉੱਠ ਜਾਂਦੇ ਜੀ।
ਤੇ ਇਹਦੇ ਵਿੱਚ ਬਾਈ ਫਿਰ ਕੋਈ ਗਾਰੰਟੀ ਵਾਰੰਟੀ, ਜਿਵੇਂ ਸਿਉਂਖ ਦੀ ਗੱਲ ਕਰ ਲਈਏ ਹਨਾ, ਹੁਣ ਜਿਹੜੇ ਵੀਰ ਆਪਣੀ ਵੀਡੀਓ ਦੇਖਣਗੇ ਉਹ ਕਹਿਣਗੇ ਵੀ ਬਾਂਸ ਨੂੰ ਤਾਂ ਸਿਉਂਖ ਪੈ ਜਾਂਦੀ ਆ, ਇਹਦਾ ਵੀ ਉਹਨਾਂ ਨੇ ਕੋਈ ਦੱਸਿਆ ਆਪਾਂ ਨੂੰ ਨਿਜਾਤ ਇਹਦੀ?
ਇਹਦਾ ਉਹਨਾਂ ਨੇ ਇਹ ਦੱਸਿਆ ਜੀ ਆਪਾਂ ਨੂੰ, ਇਹ ਜਿਹੜੇ ਵਾਂਸ ਆ ਜੀ, ਇਹ ਭੱਠੀ ਦੇ ਵਿੱਚ ਉਹ ਪਾਉਂਦੇ ਆ ਜੀ, ਭੱਠੀ ਦੇ ਵਿੱਚ ਪਾ ਕੇ ਜੀ ਇਹਦੀ ਸੋਧ ਕਰਦੇ ਆ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਤਾਂ ਵੀਹ ਸਾਲ ਦੀ ਗਰੰਟੀ, ਬਾਕੀ ਫਿਰ ਹਰੇਕ ਚੀਜ਼ ਦੀ ਹੁੰਦੀ ਹੈ ਜੀ ਸੰਭਾਲ ਜ਼ਰੂਰੀ ਹੈ ਜੀ।
ਹਾਂਜੀ।
ਜੇਕਰ ਆਪਾਂ ਇਹਨੂੰ ਛੇ ਮਹੀਨਿਆਂ ਬਾਅਦ ਕੋਈ ਕਲੋਰੋ ਵਗੈਰਾ ਦੀ ਸਪਰੇਅ ਇੱਕ ਵਾਰੀ ਮਾਰ ਵੀ ਦਿਆਂਗੇ ਤਾਂ ਇਹ ਮੇਰੇ ਹਿਸਾਬ ਨਾਲ ਤਾਂ ਵੀਹ ਸਾਲ ਨਹੀਂ ਜਾਂਦਾ ਜੀ।
ਵੀ ਆਪਾਂ ਆਪ ਖੇਚਲ ਕਰ ਲਈਏ ਮਾੜੀ ਜੀ।
ਆਪਾਂ ਆਪ ਕੇ ਹਾਂਜੀ ਇਹ ਇੱਕ ਵਾਰੀ ਦੂਸਰਾ ਸਪਰੇਅ ਵੱਜੇ ਤਾਂ ਉਸ ਤੋਂ ਬਾਅਦ ਇਹ ਕੁਛ ਨਹੀਂ ਹੁੰਦਾ ਜੀ ਇਹਨੂੰ।
ਹਾਂਜੀ। ਠੀਕ। ਇਹ ਇੱਕ ਬਾਈ ਜੀ ਜਿਵੇਂ ਆਹ ਆਲੇ ਬਣਾਏ ਵੇ ਹਨਾ, ਇਹ ਤੁਸੀਂ ਉਵੇਂ ਹੀ ਬਣਾਏ ਆ ਵੀ ਜਿਵੇਂ ਪੁਰਾਣੇ ਟਾਈਮ ਦਾ ਸੀਗਾ ਕਿ ਕੋਈ ਹੋਰ ਵੀ ਪਰਪਸ ਹੈ ਇਹਦੇ ਪਿੱਛੇ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਇਹ ਪੁਰਾਣੇ ਟਾਈਮ ਵਾਂਗੂ ਬਣਾਏ ਵੇ ਆ ਜੀ। ਇਹਦੇ ਵਿੱਚ ਲਾਈਟਿੰਗ ਵਗੈਰਾ ਲੱਗੂਗੀ ਜੀ ਆਲਿਆਂ ਦੇ ਵਿੱਚ, ਅਤੇ ਇੱਕ ਦੇਖਣ ਨੂੰ ਸੋਹਣੇ ਲੱਗਦੇ ਆ ਜੀ।
ਹਾਂਜੀ।
ਜਦੋਂ ਲਾਈਟਿੰਗ ਵਗੈਰਾ ਲੱਗ ਜਾਂਦੀ ਆ, ਉਹ ਵੇਖਣ ਨੂੰ ਬਹੁਤ ਵਧੀਆ ਲੱਗਦੇ।
ਹਾਂਜੀ। ਠੀਕ ਹੈ ਜੀ। ਤੇ ਲਾਈਟਿੰਗ ਹੋਰ ਆਪਾਂ ਕਿੱਥੇ ਕਿੱਥੇ ਲਾਈਟਿੰਗ ਦਾ ਕੰਮ ਕਰਨਾ, ਜਿਵੇਂ ਇੱਕ ਆਲਿਆਂ ਦੇ ਵਿੱਚ ਹੋ ਗਿਆ,
ਇੱਕ ਤਾਂ ਆਲਿਆਂ ਦੇ ਹੋ ਗਿਆ ਜੀ, ਇੱਕ ਜਿਵੇਂ ਉੱਪਰ ਪਿੱਲਰ ਬਣੇ ਹੋਏ ਆ ਜੀ, ਪਿੱਲਰ ਦੇ ਉੱਪਰ ਲਾਈਟਿੰਗ ਲੱਗੂਗੀ ਜੀ।
ਇਹ ਚਾਰ ਪਿੱਲਰ ਹੈ ਜਿਹੜੇ।
ਹਾਂਜੀ, ਜਿਹੜੇ ਚਾਰ ਪਿੱਲਰ ਆ ਜੀ।
ਠੀਕ ਹੈ ਜੀ, ਇਹਦੇ ਵਿੱਚ ਵੀ ਲਾਈਟਿੰਗ ਦਾ ਆਪਣਾ ਕੰਮ ਹੋਊਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਕ ਬਾਈ ਇਹਦੇ ਵਿੱਚ ਨਾ ਹੁਣ ਆਪਾਂ ਸ਼ੈੱਡ ਦਿਖਾਵਾਂਗੇ ਤਾਂ ਆਪਣੇ ਬਹੁਤ ਸਾਰੇ farmer ਕਹਿਣਗੇ ਵੀ ਇਦੂ ਤਾਂ ਆਪਾਂ ਲੈਂਟਰ ਵਾਲਾ ਕੰਮ ਕਰ ਲੈਂਦੇ ਹਨਾ, ਜਾਂ ਵੀ ਟੀਨਾਂ ਦਾ ਵੀ ਇੰਨੇ 'ਚ ਹੀ ਪੈ ਜਾਣਾ ਸੀ। ਉਹਨਾਂ ਵਾਸਤੇ ਆਪਾਂ ਕੀ ਗੱਲ ਕਵਾਂਗੇ ਵੀ ਮੇਰੇ ਹਿਸਾਬ ਨਾਲ ਤਾਂ ਇਹ ਗੱਲ ਹੁੰਦੀ ਹੈ ਹਨਾ ਵੀ ਇਹ ਸਪੈਸ਼ਲ ਪਰਪਸ ਤੋਂ ਬਣਾਇਆ ਆਪਾਂ, ਨਾ ਕਿ ਆਪਾਂ ਖਰਚਾ ਦੇਖਿਆ ਵੀ ਲੈਂਟਰ ਵਾਲਾ ਵੀ ਇੰਨੇ 'ਚ ਹੀ ਪੈ ਜਾਂਦਾ ਤੇ ਲੋਕ ਕਹਿੰਦੇ ਵੀ ਲੈਂਟਰ ਵਾਲਾ ਹੀ ਪਾ ਲੈਂਦੇ।
ਹਾਂਜੀ ਹਾਂਜੀ।
ਇਹਦੇ ਪਿੱਛੇ ਤੁਸੀਂ ਕੀ ਕਹੋਗੇ?
ਨਹੀਂ ਜੀ, ਜਿਹੜਾ ਲੈਂਟਰ ਵਾਲਾ ਜੀ, ਇੱਕ ਤਾਂ ਜਿਹੜਾ ਆਪਾਂ ਹਜ਼ਾਰ ਗਿਆਰਾਂ ਸੌ ਸਕੁਏਅਰ ਫੁੱਟ ਆ ਜੀ, ਉਹ ਆਪਾਂ ਨੂੰ ਖੜਾਉਣ ਵਾਸਤੇ ਚਾਹੇ ਤਾਂ ਬੀਮ ਪਾਉਣੇ ਪੈਣਗੇ ਜੀ, ਚਾਹੇ ਥੱਲੇ ਸਪੋਰਟ ਵਗੈਰਾ ਪਿੱਲਰ ਵਗੈਰਾ ਦੇਣੇ ਪੈਣਗੇ ਜੀ, ਉਹਦਾ ਖਰਚਾ ਬਹੁਤ ਜ਼ਿਆਦਾ ਆਉਂਦਾ ਜੀ।
ਹਾਂਜੀ। ਠੀਕ ਹੈ ਜੀ। ਹੂੰ।
ਦੂਸਰਾ ਨੰਬਰ ਜਿਹੜਾ ਆਪਾਂ ਟੀਨ ਵਾਲਾ ਤਾਂ ਆਪਾਂ ਪਹਿਲਾਂ ਹੀ ਦੱਸਤਾ ਜੀ ਤੁਹਾਨੂੰ, ਟੀਨ ਤਾਂ ਕਿਉਂਕਿ ਗਰਮੀ ਦੇ ਵਿੱਚ ਤਪਦੀ ਬਹੁਤ ਆ ਅਤੇ ਸਿਆਲ ਦੇ ਵਿੱਚ ਠਰਦੀ ਬਹੁਤ ਜ਼ਿਆਦਾ ਆ ਜੀ।
ਹਾਂਜੀ। ਹਾਂਜੀ।
ਇਹ ਇੱਕ ਫਿਰ ਨੋਰਮਲ ਹੈ ਜੀ, ਖਰਚਾ ਵੀ ਕੋਈ ਆਪਣਾ ਜ਼ਿਆਦਾ ਨਹੀਂ ਗਾ, ਬਾਕੀ ਦੇਖਣ ਨੂੰ ਲੁੱਕ ਵਾਈਜ਼ ਵੀ ਇਹ ਸੋਹਣਾ ਲੱਗਦਾ ਜੀ, ਬਹੁਤ ਵਧੀਆ ਆ।
ਸੋਹਣਾ ਲੱਗਦਾ ਜੀ।
ਹੁਣ ਤੁਸੀਂ ਆਏ ਆ, ਗਰਮੀ ਦਾ ਟਾਈਮ ਆ ਜੀ, ਅੱਜ ਸਤਾਈ ਅਠਾਈ ਮਾਰਚ ਹੋ ਗਿਆ ਜੀ, ਅੱਜ ਤੁਸੀਂ ਦੇਖੋ ਜੀ ਕੋਈ ਪੱਖਾ ਨਹੀਂ ਲੱਗਿਆ, ਕੋਈ ਕੁਛ ਨਹੀਂ ਗਾ ਜੀ, ਪਸ਼ੂ ਐਨ ਆਰਾਮ ਨਾਲ ਖੜ੍ਹੇ ਆ ਜੀ, ਬਹੁਤ।
ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਬਈ ਆਪਾਂ ਸ਼ੈੱਡ ਦੀ ਤਾਂ ਗੱਲ ਕਰ ਲਈ, ਇਹਦੇ ਉੱਤੇ ਮਿੱਟੀ ਪਾਉਂਦੇ ਆ ਹਨਾ, ਚੀਕਣੀ ਮਿੱਟੀ, ਤੇ ਉੱਤੇ ਸੀਮੈਂਟ ਵੀ ਬਾਈ ਕਹਿੰਦਾ ਸੀ ਪੈ ਜਾਂਦਾ।
ਹਾਂਜੀ, ਮਿੱਟੀ ਪਾਉਂਦੇ, ਚੀਕਣੀ ਮਿੱਟੀ ਦਾ। ਹਾਂਜੀ, ਉਹ ਜੇ ਸੀਮੈਂਟ ਪਾਉਣਾ ਤਾਂ ਕਈ ਥਾਵਾਂ 'ਤੇ ਹੁਣ ਕਈਆਂ ਨੇ ਟਾਇਲ ਵੀ ਲਵਾਈ ਹੈ ਜੀ ਉੱਤੇ, ਕੋਈ ਦਿੱਕਤ ਨਹੀਂ ਜੀ ਟਾਇਲ ਵਗੈਰਾ ਦੀ ਵੀ, ਉੱਪਰ ਟਾਇਲ ਵੀ ਲੱਗ ਜਾਂਦੀ ਤੇ ਕਰ ਸਕਦੇ ਜੀ, ਕਰ ਸਕਦੇ ਹਾਂ।
ਹਾਂਜੀ। ਵੀ ਉੱਤੇ ਆਪਾਂ ਤੋਰਾ ਫੇਰਾ ਵੀ ਕਰ ਸਕਦੇ ਹਾਂ, ਮਜ਼ਬੂਤੀ ਇੰਨੀ ਕਹਿ ਦੀ ਹਨਾ।
ਉਸ ਦਿਨ ਜਿਸ ਦਿਨ ਮਿੱਟੀ ਪਾਉਂਦੇ ਸੀ, ਉਸ ਦਿਨ ਘੱਟੋ ਘੱਟ ਵੀ ਵੀਹ ਪੱਚੀ ਜਣੇ ਸੀਗੇ ਜੀ, ਕੋਈ ਦਿੱਕਤ ਨਹੀਂ ਗੀ।
ਠੀਕ ਹੈ ਜੀ। ਤੇ ਬਾਈ ਆਪਾਂ ਛੱਤ ਦੀ ਤਾਂ ਗੱਲ ਕਰ ਲਈ ਹਨਾ, ਜੇ ਜਿਹੜਾ ਤੁਸੀਂ ਥੱਲੇ ਕੰਮ ਕੀਤਾ ਇਹ ਜਿਵੇਂ ਆਪਾਂ ਇੱਟਾਂ ਵੇਖੀ ਜਾਂਦੇ ਹਾਂ, ਇੱਟਾਂ ਬਹੁਤ ਹੀ ਸਾਫ਼ ਹੈ, ਇਹ ਆਉਂਦੀਆਂ ਹੀ ਆਏ ਆ ਕਿ ਤੁਸੀਂ ਬਾਅਦ ਚ ਕਰੀਆਂ ਇਹ ਇੱਟਾਂ?
ਨਹੀਂ ਜੀ, ਇਹ ਆਉਂਦੀਆਂ ਤਾਂ ਆਈਆਂ ਆਪਣੇ ਰਿਸ਼ਤੇਦਾਰ ਆ ਜੀ, ਰਾਈਆਂ ਵਾਲੇ ਪਿੰਡ।
ਅੱਛਾ, ਆਏਂ ਆਉਂਦੀ ਹੈ ਇੱਟ ਇਹ ਬਣੀ ਬਣਾਈ।
ਹਾਂਜੀ, ਇਹ ਇੱਟਾਂ ਹੀ ਆਉਂਦੀ ਆ, ਉਹਨਾਂ ਨੇ ਪਹਿਲਾਂ ਬਣਾਇਆ ਹੋਇਆ ਸੀ, ਉਹਨਾਂ ਨੂੰ ਦੇਖ ਕੇ ਜੀ ਫਿਰ ਆਪਣੇ ਪਿੰਡ ਮਿਸ਼ਰੀਵਾਲ ਤੋਂ ਹੈ ਜੀ ਮਿਸਤਰੀ, ਉਹਨਾਂ ਨੇ ਇਹ ਤਿਆਰ ਕੀਤਾ ਜੀ ਸ਼ੈੱਡ।
ਹੂੰ। ਹਾਂਜੀ।
ਇਹ ਥੋੜ੍ਹੀ ਜਿਹੀ ਇੱਟ ਆ ਜੀ, ਇਹ ਥੋੜ੍ਹੀ ਜਿਹੀ ਮਿਹਨਤ ਵੱਧ ਪਲਦੀ ਹੈ ਜੀ।
ਨਹੀਂ, ਇਹ ਮਹਿੰਗੀ ਵੀ ਆਉਂਦੀ ਹੋਣੀ ਉਹਦੇ ਨਾਲ।
ਨਹੀਂ ਨਹੀਂ ਜੀ, ਮਹਿੰਗੀ ਨਹੀਂ ਆਉਂਦੀ ਜੀ, ਉਹੀ ਸੇਮ ਰੇਟ ਹੈ, ਰੇਟ ਹੈ ਜੀ।
ਅੱਛਾ, ਉਹੀ ਰੇਟ। ਮਿਹਨਤ ਮਤਲਬ ਕਿ ਕਿਵੇਂ?
ਮਿਹਨਤ ਮਤਲਬ ਕਿ ਟਾਈਮ ਜ਼ਿਆਦਾ ਲੱਗਦਾ ਜੀ ਇੱਟ ਨੂੰ ਲੈਵਲ ਚਣਾਈ ਦੇ ਵਿੱਚ ਜੀ, ਲੈਵਲ ਨਾਲ ਲਾਉਣੀ ਪੈਂਦੀ ਹੈ ਜੀ।
ਚਨਾਈ ਦੇ ਵਿੱਚ। ਹੂੰ।
ਫਿਰ ਇੱਕ ਇਹਦਾ ਫਰਮਾ ਤਿਆਰ ਹੁੰਦਾ ਜੀ, ਜਿਵੇਂ ਆਹ ਤੁਸੀਂ ਦੇਖੋ ਜੀ ਮਸਾਲਾ ਆਹ ਜੀ, ਜਿਵੇਂ ਆਪਾਂ ਮਸਾਲੇ ਵਗੈਰੇ ਦੀ ਦਰਜ ਹੈ ਜੀ, ਉਹ ਇੱਕੋ ਜਿਹੀ ਬਣਦੀ ਹੈ ਜੀ, ਅਤੇ ਹਰੇਕ ਇੱਟ ਆ ਜੀ ਉਸ ਤਰਜ਼ ਦੇ ਹਿਸਾਬ ਨਾਲ, ਸੀਮੈਂਟ ਦੇ ਹਿਸਾਬ ਨਾਲ ਲੱਗਦੀ ਹੈ ਜੀ।
ਠੀਕ ਹੈ ਜੀ। ਹਾਂਜੀ। ਤੇ ਇਹਦੇ ਵਿੱਚ ਬਾਈ ਸਾਰਾ ਟੋਟਲ ਸ਼ੈੱਡ ਹੈ ਜਿਹੜਾ ਆਪਣਾ, ਇੱਟਾਂ ਸਮੇਤ ਆਹ ਥੱਲੇ ਖੁਰਨੀਆਂ ਬਣਾਈਆਂ ਹਨਾ, ਵਿੱਚ ਫਰਸ਼ ਲਾਈ ਆਪਾਂ, ਇਹ ਕਿੰਨਾ ਕੁ ਖਰਚਾ ਆ ਗਿਆ ਹੁਣ ਸਾਰਾ ਟੋਟਲ? ਟੋਟਲ ਦੀ ਗੱਲ ਕਰੀਏ ਤਾਂ ਛੱਤ ਦਾ ਤੁਸੀਂ ਕਿਹਾ ਸੀ ਪੰਜਾਹ ਹਜ਼ਾਰ ਰੁਪਇਆ ਖਰਚਾ ਆ ਗਿਆ, ਜੇ ਆਪਾਂ ਟੋਟਲ ਦੀ ਗੱਲ ਕਰੀਏ ਤਾਂ
ਜੇ ਆਪਾਂ ਜੇ ਆਪਾਂ ਟੋਟਲ ਦੀ ਗੱਲ ਕਰਦੇ ਹਾਂ ਜੀ, ਲਗਭਗ ਸਾਢੇ ਕੁ ਤਿੰਨ ਲੱਖ ਰੁਪਈਏ ਦੇ ਨੇੜੇ ਤੇੜੇ ਖਰਚਾ ਆ ਗਿਆ ਜੀ। ਇਸ ਤੋਂ ਇਹ ਬਈ ਹੈਗਾ ਜੀ ਚਾਲੀ ਬਾਈ ਛੱਬੀ ਸਕੁਅਰ ਫੁੱਟ ਆ ਜੀ, ਛੱਬੀ ਦਾ ਜੀ।
ਕਿੰਨੇ ਬਾਈ ਕਿੰਨੇ ਦਾ ਜੀ? ਚਾਲੀ ਬਾਈ ਛੱਬੀ ਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਸਾਢੇ ਤਿੰਨ ਲੱਖ ਰੁਪਏ ਖਰਚਾ ਆ ਗਿਆ। ਠੀਕ।
ਜਿਵੇਂ ਇਹਦੇ ਵਿੱਚ ਹੈ ਜੀ ਅੱਗੇ ਆ ਮੋਲਡਿੰਗ ਵਗੈਰਾ ਬਣਾਈ ਹੈ ਜੀ ਆਹ, ਇਹ ਫਿਰ ਇੱਕ ਤਾਂ ਜੀ ਦੇਖਣ ਨੂੰ ਸੋਹਣਾ ਲੱਗਦਾ ਜੀ ਬਹੁਤ ਜ਼ਿਆਦਾ, ਜੇ ਆਮ ਆਪਾਂ ਕਰਦੇ ਹਾਂ ਇੱਕ ਪੁਰਾਣੀ ਲੁੱਕ ਆ ਜਾਂਦੀ ਹੈ ਜੀ।
ਹਾਂਜੀ, ਹਵੇਲੀ ਟਾਈਪ ਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਬਾਕੀ ਬਾਈ ਨੇ ਜਿਵੇਂ ਆ ਕੰਮ ਕਰਿਆ ਵਾ ਦਿਖਾਇਆ ਹਨਾ, ਇਹ ਸ਼ੌਂਕੀ ਬੰਦਾ ਹੀ ਕੋਈ ਕਰ ਸਕਦਾ। ਤੇ ਛੱਤ ਦਾ ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਤੀ ਆ। ਜੇ ਕਿਸੇ ਵੀਰ ਨੇ ਇਹੋ ਜਿਹਾ ਸ਼ੈੱਡ ਤਿਆਰ ਕਰਵਾਉਣਾ ਹੋਵੇ, ਮਿਸਤਰੀ ਸਾਹਿਬ ਦਾ ਨੰਬਰ ਆਪਾਂ ਤੁਹਾਨੂੰ ਵੀਡੀਓ 'ਚ ਦੇ ਦਾਂਗੇ, ਤੁਸੀਂ ਕਾਲ ਕਰਕੇ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਬਹੁਤ।